ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਵੀਡੀਓ ਨੂੰ ਦੇਖ ਰਹੇ ਨੇ, ਮੇਰੇ ਦਾਤਾ ਸਭ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖੀ, ਸਭ ਦੀਆਂ ਜਾਇਜ਼ ਜਾਇਜ਼ ਜਿਹੜੀਆਂ ਮਨੋਕਾਮਨਾਵਾਂ ਉਹ ਪੂਰੀਆਂ ਕਰੀ ਮੇਰੇ ਮਾਲਕ। ਤੇ ਇਸ ਸਮੇਂ ਪਹਿਲਾਂ ਮਿਲਾਉਂਦੇ ਹਾਂ ਆਪਾਂ ਤੁਹਾਨੂੰ ਮੁੰਡੇ ਨੂੰ। ਅਸੀਂ ਬੈਠੇ ਵੈਸੇ ਇੱਕ ਢਾਬੇ ਦੇ ਉੱਪਰ, ਤੇ ਜਿਹੜਾ ਸੁਦਾਗਰ ਸਿੰਘ ਭੈਣੀ ਹੈ, ਇਹ ਕਹਿੰਦਾ ਮੈਂ ਆਰਡਰ ਦੇਣਾ ਜੀ। ਹੁਣ ਇਹ ਨਹੀਂ ਪਤਾ ਕੀ ਆਰਡਰ ਦਊਗਾ, ਬਾਅਦ ਚ ਪਤਾ ਲੱਗੂਗਾ। ਉਹਦੇ ਨਾਲ ਨਾਲ ਤੁਹਾਨੂੰ ਮਿਲਾਉਂਦੇ ਆਪਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਬਿਲਜ਼ ਬੇਲਾ, ਮੇਰਾ ਮਿੱਤਰ ਪਿਆਰਾ। ਇਹ ਤਿੰਨੇ ਮਿੱਤਰ ਪਿਆਰੇ ਇਕੱਠੇ ਹੋ ਕੇ ਇੱਕ ਇੱਕ ਸਟੇਸ਼ਨ ਨੂੰ ਚੱਲੇ ਹੋਏ ਆ। ਜੇ ਮੈਂ ਜੇ ਦੱਸਤਾ ਤੁਹਾਨੂੰ ਵੀ ਕਿੱਥੇ ਨੂੰ ਚੱਲੇ ਹੋਏ ਆ, ਤੁਸੀਂ ਵੀਡੀਓ ਨੂੰ ਜਦੇ ਨਾ ਸਾਈਡ ਸੂਟ ਜੀ ਕਰ ਦੇਣਾ। ਮੈਨੂੰ ਪਤਾ ਕਈ ਇਹੋ ਜਿਹੇ ਹੈਗੇ ਆ ਵੀ ਉਹ ਵੀਡੀਓ ਚੱਲਦੀਆਂ ਨਹੀਂ ਹੈਗੀਆਂ। ਪਰ ਹੁਣ ਅਸੀਂ ਢਾਬੇ ਤੇ ਬੈਠੇ, ਹੁਣ ਲੰਗਰ ਪਾਣੀ ਰੱਖ ਛਕਣ ਲੱਗੇ ਹਾਂ ਅਸੀਂ ਹਾਲ ਫਿਲਹਾਲ।
ਬਿਲਕੁਲ।
ਉਹ ਤੇ ਬਾਅਦ ਵਿੱਚ ਤੁਹਾਨੂੰ ਦੱਸਦੇ ਹਾਂ ਆਪਾਂ ਥੋੜੇ ਟਾਈਮ ਦੇ। ਸਾਡੇ ਰਾਤ ਦੇ ਬਾਰਾਂ ਵੱਜ ਕੇ ਪੰਜ ਮਿੰਟ ਹੋ ਗਏ, ਕਿੰਨੇ ਹੋ ਗਏ ਦੇਖਦੇ ਹਾਂ?
ਨਹੀਂ ਨਹੀਂ, ਬਾਰਾਂ ਵਜਣ ਵਾਲੇ ਦੋ ਮਿੰਟ ਰਹਿੰਦੇ ਤੇ ਆਪਾਂ ਜਾਂ ਉਤਰੇ ਆ।
ਹਾਂ, ਰਾਤ ਦੇ ਰਹਿੰਦੇ ਤੇ ਚੈੱਕ ਦੋ ਤਿੰਨ ਮਿੰਟ ਹੋ ਵੀ ਗਏ ਬੈਠੇ।
ਠੰਡ ਵੀ ਲੱਗਦੀ ਹੁਣ ਤਾਂ,
ਦੇਖੀ ਟਾਈਮ ਕਿੰਨਾ ਹੋ ਗਿਆ ਰਾਤ ਦੇ।
ਠੰਡ ਬਹੁਤ ਹੋ ਗਈ, ਬਾਰਾਂ ਵੱਜ ਕੇ ਦੋ ਮਿੰਟ ਹੋ ਗਏ।
ਹੁਣ ਤਾਂ ਠੰਡ ਵੀ ਲੱਗ।
ਰਾਤ ਦੇ ਬਾਰਾਂ ਵੱਜ ਕੇ ਦੋ ਮਿੰਟ ਹੋ ਗਏ, ਮਤਲਬ ਸਵੇਰ ਦੇ ਸਵੇਰ ਦੇ ਦੋ ਮਿੰਟ ਹੋ ਗਏ ਕਹਿਣ ਦਾ, ਆਪਾਂ ਵੱਜਿਆ ਕੁਝ ਨਹੀਂ ਹਲ।
ਸਵੇਰ ਦੇ ਦੋ ਵਜ ਬਾਰਾਂ ਵੱਜ ਕੇ ਦੋ ਮਿੰਟ। ਸਹੀ।
ਜੇ ਉਧਰ ਨੂੰ ਜਾਈਏ ਨੈਕਸਟ ਡੇਟ ਤੇ, ਅੱਜ ਤਰੀਕ ਹੋ ਗਈ ਕਿੰਨੀ ਤਰੀਕ ਕਿੰਨੀ ਅੱਜ?
ਹਾਂ, ਉਧਰ ਤਾਂ ਕੁਝ ਨਹੀਂ ਵੱਜਿਆ, ਪਰ ਠੰਡ ਬਹੁਤ ਅੱਜ ਹੋ ਗਈ
ਛੇ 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 ਤਰੀਕ, ਛੇ ਤਰੀਕ ਦੋ ਦੋ ਵਜੇ
ਛੇ ਤਰੀਕ ਦੇ ਦੋ ਮਿੰਟ ਹੋਏ ਆ, ਕੋਈ ਵੱਜਿਆ ਕੁਝ ਨਹੀਂ ਹਾਲ।
ਛੇ ਵੱਜ ਗਏ।
ਆ ਨਾ, ਦੋ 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 ਮਿੰਟ
ਦੋ ਨਹੀਂ, ਦੋ ਮਿੰਟ ਹੋਏ ਆ, ਦੋ ਮਿੰਟ ਉਲਝੇ ਵੇ।
ਵੱਜਾ ਜੇ ਕੋਈ ਨਹੀਂ ਹੈਗਾ।
ਤੇ ਅਸੀਂ ਤਕਰੀਬਨ ਮਾਲਾ ਚੱਲੀਏ, ਮਤਲਬ ਰੋਪੜ ਤੋਂ ਅਸੀਂ ਡੇਢ ਸੌ ਕਿਲੋਮੀਟਰ ਆ ਚੁੱਕੇ ਹਾਂ।
ਬਹੁਤ ਠੰਡ ਹੈ।
ਤੇ ਕਿੱਥੇ ਜਾਣਾ ਹੈ, ਕਿਆ ਪਲਾਨ ਹੈ ਅੱਗੇ, ਕਹਾਂ ਕਹਾਂ ਵੀਡੀਓ ਦੇਖਦੇ ਜਾਈ ਜਾਇਓ ਬਈ ਕਿੱਥੇ ਕੁ ਪਹੁੰਚਣਾ ਸੀ। ਹਾਲ ਅਸੀਂ ਲੰਗਰ ਲੱਗੇ ਛਕਣ। ਤੇ ਢਾਬੇ ਦਾ ਨਾਮ ਹੈਗਾ ਏ ਚੌਂਕਾ ਚੁੱਲ੍ਹਾ ਵੈਸ਼ਨੂੰ ਢਾਬਾ, ਉਹ ਲਿਖਿਆ ਬਾਈ ਚੌਂਕਾ ਚੁੱਲ੍ਹਾ ਵੈਸ਼ਨੂੰ ਢਾਬਾ।
ਚੌਂਕਾ ਚੁੱਲ੍ਹਾ ਜੀ। ਹਾਂ ਜੀ, ਚੌਂਕਾ ਚੁੱਲ੍ਹਾ।
ਤੇ ਬਾਕੀ ਤੁਹਾਨੂੰ ਦਿਖਾਉਂਦਾ ਮੈਂ ਮਾੜਾ ਜਿਹਾ ਦੂਸਰੇ ਕੈਮਰੇ ਦੇ ਨਾਲ। ਇਹ ਇਹ ਜਿਹੜੀ ਖਜੂਰ ਹੈ ਓਰੀਜਨਲ ਇਹ ਖੜੀ ਹੈ ਨਾ ਇਹ,
ਹਾਂ, ਇਹ ਨਾ ਬੜੀ ਆ ਦੇਖੋ, ਇਹ ਨਾ ਹੁਣ ਤਰਵੈਣੀ ਬਣਨੇ ਦੀ ਤਿਆਰੀ ਚ ਹੈ।
ਹੈਂ ਕਿਆ ਚੀਜ਼
ਸਰਵਾਣੀ।
ਤਰਵੈਣੀ ਬਣਨੇ ਦੀ ਤਿਆਰੀ ਚ ਆ ਦੇਖੋ।
ਤਰਵੈਣੀ ਹੈ ਨਾ ਇਹ। ਇਹਦਾ ਮਤਲਬ ਉਰੇ ਕੋਈ ਜਾਨਵਰ ਬੈਠ ਕੇ ਬਿੱਠ ਕਰਕੇ ਗਿਆ ਵਾ ਪੱਕਾ।
ਹਾਂ
ਇਹ ਤਾਂ ਹੀ ਹੁੰਦੇ ਹੁੰਦੇ ਆ,
ਸਹੀ ਗੱਲ ਹੈ, ਇਹਦਾ ਹੈ
ਹਾਂ, ਬਿਲਕੁਲ ਬਿਲਕੁਲ।
ਜਿਹੜੀ ਗੱਲ ਰਿਐਲਿਟੀ ਹੈ, ਰਿਐਲਿਟੀ ਆ ਉਹ।
ਕਟਿੰਗ ਕਰਕੇ। ਅੱਛਾ, ਆਪਾਂ ਮਤਲਬ ਕਿ ਖਜੂਰ ਕਿਆ ਕਹਿੰਦੇ ਆ, ਆਮ ਨਾਰਮਲ ਦੇ ਵਿੱਚ ਇੱਕ ਹੁੰਦੀ ਆ ਖਜੂਰ, ਜਦੋਂ ਕਹਿੰਦੇ ਵੀ ਨਾ ਇਹ ਉਜਾੜ ਚ ਹੁੰਦੀ ਆ, ਸਹੀ ਹੈ, ਪਰ ਇੱਥੇ ਦੇਖ ਲੈ ਇਹਨਾਂ ਨੇ ਇਹਦੇ ਵਿੱਚ ਲਾਈ ਹੋਈ ਹੈ ਇੱਕ ਐਜ਼ ਏ।
ਹਾਂ, ਇੱਕ ਚੀਜ਼ ਹੋਰ ਵੀ ਹੈਗੀ, ਜਿਹੜੀ ਖਜੂਰ ਪਿੰਡਾਂ ਵਿੱਚ ਹੁੰਦੀ ਆ, ਉਹ ਇੱਥੇ ਦੇ ਬਾਅਦ ਗੰਜੀ ਹੁੰਦੀ ਥੱਲੇ, ਇਹਦੇ ਸਿਰੇ ਤੱਕ ਆ ਉਹ।
ਹਾਂਜੀ, ਹਾਂ, ਇਹਨਾਂ ਨੇ ਕਟਿੰਗ ਕਰੀ ਹੈ ਨਾ ਉਸ ਤਰੀਕੇ ਨਾਲ।
ਨਹੀਂ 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 ਮਹਾਰਾਜ, ਆਹ ਝੜੇ ਜਾਂਦੇ ਆ ਜਗਾੜ ਜਾਂ ਉਹ ਹੁੰਦਾ ਇਹ, ਵੈਸੇ ਨੇੜੇ ਜਾ ਕੇ ਹੁੰਦਾ ਜਗਾੜ ਆਹ।
ਹੂੰ, ਹਾਂ, ਬਿਲਕੁਲ।
ਜਿਹੜਾ ਆਹ ਖਲੱਪਰ ਜੇ ਆ।
ਹਾਂ, ਹੋ ਸਕਦਾ ਵੀ ਕੋਈ ਸਟੈਚੂ ਦੇ ਕਰੀਬ ਹੋਵੇ।
ਤੇ ਇੱਧਰ ਆਪਣੀ ਪੰਜਾਬਣ ਖੜਾਈ ਹੋਈ ਹੈ, ਪੰਜਾਬ ਦੀ ਸਾਡੀ ਸ਼ਾਨ, ਘੜਾ ਹਨਾ ਵਗੈਰਾ।
ਹੂੰ।
ਹਾਂ, ਅੱਛਾ ਵੀਰ ਜੀ ਬੈਠ ਜਾਂਦੇ, ਅੰਦਰ ਬੈਠ ਜਾਂਦੇ, ਕੋਈ ਗੱਲ ਨਹੀਂ। ਤੇ ਸਰਪੰਚ ਸਾਹਿਬ, ਵੈਸੇ ਮੂਰਤਾਂ ਇਹ ਪੰਜਾਬੀ ਵਿਰਸਾ ਇੱਕ ਸ਼ੋਅ ਕੀਤਾ ਵਾ, ਗੱਲਬਾਤ ਹੈਗੀ ਹੈ ਹਨਾ।
ਹੋ ਹਾਂ, ਬਿਲਕੁਲ।
ਆਹ ਦੇਖੋ, ਐਨ ਮਤਲਬ ਪੂਰਾ ਚਾਦਰਾ ਬਣਾਇਆ ਵਾ, ਕੋਈ ਬੰਦ ਨਹੀਂ ਕਰਿਆ ਵਾ ਹਨਾ।
ਹਾਂ।
ਆ ਜੀ ਭਾਂਗੜਾ ਪਾਇਆ ਜਾ ਰਿਹਾ ਹੈ, ਪਰ ਇੱਕ ਥੋੜੀ ਜਿਹੀ ਇੱਕ ਚੀਜ਼ ਇੱਕ ਚੀਜ਼ ਹੈ ਹੈਂ ਹਾਂ, ਉਹ ਦੇਖੀ ਹੱਥ ਵੀ ਨਾ ਹਿੱਲ ਜੇ ਕਿਤੇ ਹੱਥ ਲਈ।
ਅੱਛਾ, ਆ ਅਸਲੀ ਹੈ ਚੀਜ਼, ਆ ਅਸਲੀ ਹੈ। ਉਹ ਵਿਚਾਰੇ ਦਾ ਨਾ ਉਹ।
ਇਹ ਨਹੀਂ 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 ਇਹਨਾਂ ਨੇ ਪੂਰਾ ਦਿਖਾਇਆ ਹੋਇਆ ਵੀ ਤੁਸੀਂ ਇਹ ਨਾ ਸੋਚੋ ਵੀ ਹੱਥ ਹਿੱਲਦਾ ਨਹੀਂ, ਐਨ ਗੁੱਟ ਵਾਲਾ ਪੋਜੀਸ਼ਨ ਦਿਖਾਈ ਵੀ ਹਿੱਲਣ ਜੋਗਾ। ਅੱਛਾ, ਇੱਕ ਚੀਜ਼ ਆ ਹੈ, ਇਹ ਸਾਈਡ ਪਰ ਨਹੀਂ ਹੁੰਦੀ।
ਇਹ ਦੋ ਤਰ੍ਹਾਂ ਦੀ ਹੁੰਦੀ ਹੈ ਜੀ, ਸੈਂਟਰ 'ਚ ਵੀ ਹੁੰਦੀ ਹੈ ਤੇ ਸਾਈਡ 'ਤੇ ਵੀ ਹੁੰਦੀ ਹੈ।
ਅੱਛਾ,
ਹਾਂ ਜੀ,
ਇਹ ਵੀ ਗੱਲ ਠੀਕ ਹੈ ਤੁਹਾਡੀ।
ਇਹ ਤੁਰਦਾ ਦੋਹੇ ਪਾਸੇ ਹੁੰਦਾ ਜੀ।
ਚਲੋ ਬਾਕੀ
ਇਹ
ਇਹ ਕਿ
ਯਾਰ, ਅੱਛਾ ਛੱਡੋ
ਕਈਆਂ ਕਈ ਸਾਈਡ ਤੇ ਰੱਖਦੇ ਆ,
ਹਾਂ
ਪਰਾਂ।
ਠੀਕ ਹੈ ਜੀ, ਕਈ ਮੂਹਰੇ ਰੱਖਦੇ ਆ।
ਤੁਸੀਂ ਤੁਸੀਂ ਨਾ ਇੱਕ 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 ਮਿੰਟ, ਇੱਕ ਮਿੰਟ, ਨਹੀਂ ਨਹੀਂ, ਤੁਸੀਂ ਨਾ ਖ- ਖਜੂਰ ਨੂੰ ਥੱਲੇ ਤੇ ਦੇਖ ਲਿਆ, ਪਰ ਉੱਪਰ ਵੀਡੀਓ ਬਣ ਗਈ।
ਹਾਂ ਵੀ ਇਹ ਖਜੂਰ ਦਾ ਵੀ ਫਰਕ ਹੈ। ਹਾਂ,
ਇਹ ਕਿਆ ਖੂਬਸੂਰਤੀ ਆ,
ਅੱਛਾ, ਅਸੀਂ ਜਦੋਂ ਨਾ
ਨਹੀਂ,
ਇਹ ਦੇਖੋ।
ਮਲੇਰਕੋਟਲੇ ਗਏ ਸੀ ਇੱਕ ਵਾਰੀ। ਹਾਂਜੀ।
ਇਹ ਦੂਈ ਖਜੂਰ ਹੈ ਇਹ
ਕਿਹੜੀ?
ਮਹਾਰਾਜ, ਜਿਹੜੀ ਉਹ ਜਿਹਦੇ ਪਰ ਨ- ਨਾਰੀਅਲ ਜਿਹਾ ਲੱਗਦਾ ਹੁੰਦਾ, ਉਹ ਤਾਂ ਨਹੀਂ ਹੈ ਕਿਤੇ?
ਨਹੀਂ ਨਹੀਂ ਨਹੀਂ, ਨਾਰੀਅਲ ਨਹੀਂ, ਉਹੀ ਹੈ ਜਿਹੜੀ ਮਤਲਬ ਕਿ ਇਹ ਐਕਚੁਅਲ ਉਹੀ ਹੈ।
ਉਹ ਨਹੀਂ, ਉਹ ਨਹੀਂ, ਉਹ ਨਹੀਂ ਹੈਗੀ, ਉਹ ਨਹੀਂ ਹੈਗੀ।
ਤੁਹਾਨੂੰ ਖਜੂਰ ਦੀ ਤੇ ਖਜੂਰਾਂ ਲੱਗਦੀਆਂ
ਹਾਂ, ਉਹੀ ਖਜੂਰ ਹੈ।
ਹੈ, ਉਹੀ ਖਜੂਰਾਂ ਜਿੱਥੇ ਖਜੂਰਾਂ ਲੱਗਦੀਆਂ।
ਅੱਛਾ, ਉਹੀ ਖਜੂਰ ਹੈ ਇਹ।
ਹਾਂ, ਉਹ ਦੇਖੋ ਉੱਪਰ ਫੁੱਲ ਫਲ ਆਇਆ, ਫੁੱਲ ਆਇਆ ਹੋਇਆ।
ਹਾਂ, ਫੁੱਲ ਫਲ ਜਿਹਾ ਹੈਗਾ, ਗੱਲ ਤਾਂ ਥੋੜੀ ਠੀਕ ਹੈ।
ਅਸੀਂ ਇੱਕ ਵਾਰੀ ਉੱਥੇ ਗਏ ਸੀਗੇ ਮਲੇਰਕੋਟਲੇ ਸਾਈਡ।
ਹਾਂ,
ਮਲੇਰਕੋਟਲੇ ਉੱਥੇ ਨਾ ਅਹ, ਬੰਦੇ ਨੇ ਮਤਲਬ ਕਿ ਨਾ ਦੱਸਿਆ, ਜਿਹੜੇ ਉਹਦੇ ਵਾਲੇ ਆ ਉੱਥੇ, ਤੁਹਾਨੂੰ ਪਤਾ ਵੀ ਅਹ, ਜਿਹੜੇ ਨਰਸਰੀਆਂ ਬਹੁਤ ਜ਼ਿਆਦਾ ਹੈ।
ਨਰਸਰੀਆਂ ਬਹੁਤ ਜ਼ਿਆਦਾ।
ਹਾਂ, ਉੱਥੇ ਨਰਸਰੀਆਂ ਤੇ ਇਹ ਮਤਲਬ ਕਿ ਅ, ਬੂਟਿਆਂ ਦਾ ਕੰਮ ਬਹੁਤ ਜ਼ਿਆਦਾ ਚੱਲਦਾ ਹੈ।
ਹਾਂ ਹਾਂ
ਤੇ ਉਹ ਦੱਸਦੇ ਉੱਥੇ, ਕਹਿੰਦੇ ਵੀ ਫੁੱਟਾਂ ਦੇ ਹਿਸਾਬ ਨਾਲ ਖਜੂਰ ਦਾ ਰੇਟ ਹੈ। ਲੋਕ ਆਪਣੇ ਫਾਰਮ ਹਾਊਸਾਂ ਵਾਸਤੇ ਖਜੂਰ ਖਰੀਦ ਕੇ ਲੈ ਕੇ ਜਾਂਦੇ ਆ ਲਾਉਣੇ ਵਾਸਤੇ, ਬਸ ਸਜਾਵਟੀ।
ਵਾਈ ਰੀਜਨ? ਅੱਛਾ, ਐਜ਼ ਅ ਸਜਾਵਟ, ਡੈਕੋਰੇਸ਼ਨ ਕਹਿਣ ਦਾ ਭਾਵ।
ਹਾਂਜੀ, ਐਜ ਏ ਸਜਾਵਟ ਡੈਕੋਰੇਸ਼ਨ ਵਾਸਤੇ ਤਾਂ ਹੈ ਜੀ।
ਹੂੰ
ਮਤਲਬ ਕਿ ਜਿਵੇਂ ਆਪਾਂ ਨੇ ਆਹ ਮੰਨ ਲਓ ਸਾਹਮਣੇ ਆਪਣਾ ਫਾਰਮ ਹਾਊਸ ਹੈ, ਇੱਥੇ ਆਪਾਂ ਨੇ ਰਸਤਾ ਕੱਢਿਆ ਹੋਇਆ ਤੇ ਉਹ ਸਾਈਡਾਂ ਤੇ ਲਾਉਣ ਵਾਸਤੇ ਆ।
ਹੂੰ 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 ਅੱਛਾ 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 ਅੱਛਾ।
ਅੱਛਾ, ਦੋਨਾਂ ਦੋਨਾਂ ਦਾ ਦੋਨਾਂ ਦਾ ਅਲੱਗ ਅਲੱਗ ਆ।
ਹਾਂ, ਅਲੱਗ ਅਲੱਗ।
ਇਹਦੇ ਪੱਤੇ ਛੋਟੇ ਆ, ਇਹ ਵੱਡੇ,
ਬਾਕੀ ਹੁਣ
ਹਾਂ, ਇਹ ਥੋੜੀ ਥੋੜੀ ਜਿਹੀ ਵੈਰਾਈਟੀ ਵੈਰਾਈਟੀ ਵਿੱਚ ਅੰਤਰ ਹੈ ਥੋੜਾ ਜਿਹਾ ਕੁ।
ਇਹਦਾ ਵੱਡਾ ਝਾੜ ਆ ਇਹਦਾ। ਇਹਦਾ ਵੱਡਾ ਝਾੜ ਆ, ਇਹਦਾ ਇਹਦਾ ਵੱਡਾ ਝਾੜ, ਉਹਦਾ ਛੋਟਾ ਹੈ, ਛੋਟਾ।
ਵੈਰਾਈਟੀ ਚ ਅੰਤਰ ਆਪਾਂ ਕਹਿ ਨਹੀਂ ਸਕਦੇ, ਹੋ ਸਕਦਾ ਕਟਿੰਗ ਚ ਐਂਟਰ ਹੋਵੇ।
ਨਹੀਂ ਨਹੀਂ,
ਹ- ਉਹ ਕੀ ਕਹਿੰਦਾ, ਹੌਟ ਸੀਟ ਜਾਣ ਦਾ ਮੌਕਾ ਪਾਓ। ਹੌਟ ਸੀਟ, ਅੱਛਾ, ਉਹਦਾ ਹੈ ਕੋਈ ਇਹ।
ਉਹ ਤਾਂ ਅਹ, ਠੰਡੇ ਵਾਲਿਆਂ ਦਾ ਏ।
ਨਹੀਂ ਨਹੀਂ, ਠੰਡੇ ਵਾਲਿਆਂ ਦਾ ਕੋਈ ਉਹ ਆਪਣਾ, ਹਾਂ, ਹਿਸਾਬ ਕਿਤਾਬ। ਅੱਛਾ ਭਾਜੀ ਸਾਨੂੰ ਕਹਿੰਦੇ ਵੀ ਇੱਥੇ ਬੈਠੋ ਅੰਦਰ, ਅੰਦਰ ਛਕਾਉਂਦੇ ਤੁਹਾਨੂੰ।
ਹਾਂ, ਇਹ ਏਸੀ ਹਾਲ ਹੈ ਇੱਧਰਲੇ ਪਾਸੇ ਹੈਗਾ, ਇਹ ਵੀ ਠੰਡੇ ਵਾਲਿਆਂ ਦਾ ਹੀ ਹੈ ਕੋਈ।
ਠੀਕ ਹੈ, ਇਹ ਵੀ ਕੋਈ ਠੰਡੇ ਵਾਲੇ ਦਾ ਸਿਸਟਮ ਹੈ ਨਾ। ਚਲੋ, ਵੈਸੇ ਬਹੁਤ ਸੋਹਣਾ ਹੈ।
ਹਾਂਜੀ।
ਰੋਡ ਦੇ ਉੱਪਰ ਹੀ ਹੈ ਜੀ ਇਹ ਚੌਂਕਾ ਚੁੱਲ੍ਹਾ ਢਾਬਾ। ਨਹੀਂ ਨਹੀਂ, ਅੰਦਰ ਆ ਜਾ, ਅੰਦਰ ਆ ਜਾ, ਅੰਦਰ ਆ ਜਾ,
ਅੰਦਰ ਆ ਜਾਓ, ਅੰਦਰ ਬਹੁਤ ਵਧੀਆ ਹੈ। ਬਾਹਰ ਠੰਡਾ ਬਹੁਤ ਹੈ, ਅੰਦਰ ਸਹੀ ਹੈ, ਨਾਰਮਲ ਹੈ।
ਅੰਦਰ ਨਿੱਘ। ਉਹ ਉਹ ਵਾਹ, ਨਾਲੇ ਅੰਦਰ ਸ਼ਾਂਤੀ।
ਬਹੁਤ ਸ਼ਾਂਤੀ ਹੈ।
ਸੁਣ ਮੇਰੀ ਗੱਲ ਸੁਦਾਗਰ ਵੀਰ,
ਹਾਂਜੀ।
ਦੇਖ, ਪ੍ਰਮੋਸ਼ਨ ਵੀ ਹੈਗੀ ਹੈ। ਚੌਂਕੇ ਚੁੱਲ੍ਹੇ 'ਤੇ ਬੈਠੋ ਭਾਈ ਆ ਕੇ।
ਹਾਂ,
ਦੇਖੋ, ਉਹ ਰੋਡ ਦੀ ਆਵਾਜ਼ ਨਹੀਂ ਆ ਰਹੀ ਬਾਹਰ ਤੋਂ ਕੋਈ। ਬੰਦਾ ਆਰਾਮਦਾਰੀ ਨਾਲ ਬੈਠ ਕੇ ਆਪਣਾ ਪ੍ਰਾਈਵੇਟਲੀ ਗੱਲ ਕਰ ਸਕਦਾ। ਉਹ ਵੀ ਏ ਸੀ ਲੱਗਿਆ ਵਾ ਸਾਹਮਣੇ, ਇੱਕ ਏ ਸੀ ਆ ਲੱਗਿਆ ਵਾ, ਬਟ ਇਹਨਾਂ ਦਿਨਾਂ 'ਚ ਲੋੜ ਨਹੀਂ, ਪਰ ਜੇ ਕਿਵੇਂ ਗਰਮੀ ਦੇ ਵਿੱਚ ਕਿਸੇ ਨੇ ਆਉਣਾ ਹੋਵੇ, ਛਕਣਾ ਹੋਵੇ ਕੋਈ ਪ੍ਰਸ਼ਾਦਾ ਵਗੈਰਾ ਨਾ, ਤਾਂ ਮਤਲਬ ਆ ਕੇ ਦੇਖੋ, ਇੱਕ ਨਾ ਵਧੀਆ ਜਿਹਾ ਬਣਿਆ ਵਾ ਮਾਹੌਲ, ਘੈਂਟ ਆ ਬਾਈਆਂ ਦਾ।
ਦੋ ਏਸੀ ਲੱਗੇ। ਸਹੀ ਹੈ, ਵਧੀਆ ਛਕ ਸਕਦਾ।
ਤੇ ਚਲੋ, ਚੌਂਕਾ ਚੁੱਲ੍ਹਾ, ਚੌਂਕਾ
ਚੌਂਕਾ
ਚੌਂਕ
ਚੁੱਲ੍ਹਾ, ਬਿਲਕੁਲ ਜੀ।
ਇਹ ਅਗਰ ਜਲੰਧਰ ਪੈਂਦਾ ਕਿ ਜਲੰਧਰ ਦੇ ਨੇੜੇ ਤੇੜੇ ਕੋਈ ਹੋਰ ਜਗ੍ਹਾ ਹੈ? ਬਿਆਸ ਪੈਂਦਾ। ਬਿਆਸ, ਬਿਆਸ ਹੈ ਜਲੰਧਰ ਕ੍ਰਾਸ।
ਇਹ ਬਿਆਸ ਆ, ਹੁਣ ਇਹਦਾ ਆਪਾਂ ਪੁਲ ਕਰੋ ਕ੍ਰਾਸ ਕਰਕੇ ਆਏ ਆ।
ਅੱਛਾ, ਠੀਕ ਹੈ। ਹਾਂ, ਹੁਣ ਇਹਦਾ ਪੁਲ ਸਹੀ ਹੈ।
ਬਿਆਸ ਵਾਲਾ ਪੁਲ ਨਹੀਂ ਕ੍ਰਾਸ ਕਰਿਆ ਆਪਾਂ ਨੇ ਹੁਣ? ਹਾਂ, ਆਪਾਂ ਉੱਥੇ ਗੱਲ ਚੱਲਦੀ ਦੀ, ਨਾਲੇ ਬਿਆਸ ਦਾ ਪੁਲ ਕ੍ਰਾਸ ਕਰਿਆ ਆਪਾਂ ਨੇ ਜਦ।
ਹਾਂ ਜੀ, ਹਾਂਜੀ ਹਾਂਜੀ ਹਾਂਜੀ। ਚੱਲ ਚੱਲਦੇ ਪਏ ਹੈ।
ਚਲੋ ਬੈਠੋ ਬ੍ਰਦਰ, ਫਿਰ ਛਕ ਕੇ ਲੰਗਰ ਪਾਣੀ ਬਾਅਦ ਚ ਦੱਸਦੇ ਆ ਭਾਜੀ ਦਾ ਕਿਆ ਕੁਛ ਹੈਗਾ ਇੱਥੇ ਹਿਸਾਬ ਕਿਤਾਬ। ਸੁਦਾਗਰ ਨੇ ਜੀ ਇੱਕ ਕੜੀ, ਇੱਕ ਦਾਲ ਮੱਖਣੀ,
ਦਾਲ ਮੱਖਣੀ ਨਾਲ ਮਿਰਚਾਂ ਹਰੀਆਂ।
ਨਾਲ ਮਿਰਚਾਂ ਜਿਹੜੀ ਹਿਚਕੀ ਲਾਤੀ ਬਾਈ ਸਰਪੰਚ ਨੂੰ। ਹਰੀ ਮਿਰਚੀ ਤੇ ਤਾਂ ਹੀ ਦੱਸੀ ਜਾਣਗੇ ਵੀ ਹਿਚਕੀ ਲੱਗੀ ਵਿੱਚ ਨੂੰ ਆਸ ਆਦੀ ਆ, ਪਹਿਲਾਂ ਹੀ ਬਗੜ ਲਓ ਗੱਲ ਨਾ।
ਹੂੰ, ਬਿਲਕੁਲ
ਅੱਛਾ, ਟੇਸਟ ਬਣਿਆ ਵਾ ਦੋਨੇ ਚੀਜ਼ਾਂ ਦਾ।
ਬਿਲਕੁਲ ਜੀ।
ਹਰੀ ਮਿਰਚ ਵਧੀਆ ਹੁੰਦੀ ਹੈ।
ਦਾਲ ਵੀ ਵਧੀਆ ਟੇਸਟ, ਵੀ ਜਿਹੇ ਜਿਹੀ ਅਸੀਂ ਕਿਹਾ ਉਹਨੂੰ ਵੀ ਸਪਾਈਸੀ ਜਿਹੀ ਚਾਹੀਦੀ ਸਾਨੂੰ, ਉਹੋ ਜਿਹਾ ਉਹਨੇ ਸਾਰਾ ਕੁਝ ਤਿਆਰ ਕਰਕੇ ਦੇ ਦਿੱਤਾ ਆਪਾਂ ਨੂੰ।
ਕੜੀ 'ਚ ਪਕੌੜੇ ਵੀ ਪਾਏ ਹੋਏ ਆ।
ਹਾਂ, ਕੜੀ ਪਕੌੜੇ ਦੇ ਬਗੈਰ ਹੁੰਦੀ ਵੀ ਵਧੀਆ ਨਹੀਂ ਹੁੰਦੀ।
ਇਹ ਵੀ ਗੋਭੀ ਵਾਲੇ ਪਕੌੜੇ ਆ, ਨਹੀਂ ਤਾਂ ਨਾਰਮਲ ਕਿਆ ਹੁੰਦਾ ਵੀ ਆਪਣਾ ਆਲੂ ਵਾਲੇ ਪਕੌੜੇ ਪਾ ਦਿੰਦੇ ਲੋਕ।
ਗੋਭੀ, ਅੱਛਾ,
ਹਾਂ, ਇਹ 'ਚ ਗੋਭੀ ਵਾਲੇ ਪਕੌੜੇ ਪਾਏ ਹੋਏ ਆ।
ਗੋਭੀ ਵਾਲੇ ਪਾਏ ਵੇ ਆ, ਗੱਲ ਵੀ ਠੀਕ ਆ।
ਹਾਂ ਜੀ।
ਅਤੇ ਰੋਟੀ ਵੀ ਗਰਮਾ ਗਰਮ ਆ ਰਹੀ ਆ। ਮਿਰਚ ਆ ਹਾਂ ਐਂ ਜਾ ਗਟਰ ਗਟਰ ਜਾਂਦੀ ਅੰਦਰ ਨੂੰ ਭਾਈ। ਛਕੋ ਜੀ ਪ੍ਰਸ਼ਾਦਾ ਤੁਸੀਂ ਵੀ ਜੀ ਭਾਈ। ਸਾਡਾ ਕੰਮ ਕੰਪਲੀਟ ਹੀ। ਰੁਪਈਆ ਲੱਗਿਆ ਸਾਡਾ ਚਾਰ ਸੌ। ਤਿੰਨ ਜਣੇ ਰੱਜ ਕੇ ਰੋਟੀ ਖਾ ਲਈ ਆ, ਸਿੱਧੀ ਗੱਲ ਆ।
ਬਾਕੀ ਗੱਲ ਹੈ ਜੀ। ਹੂੰ, ਲਓ ਜੀ।
ਆਹ ਫੜੋ ਚਾਬੀ, ਉਹ ਫੋਨ ਚੱਕ ਲਿਓ ਆਪਣਾ ਪਰਲੇ ਪਾਸੇ ਦੇ।
ਹੂੰ, ਇੱਧਰ
ਇਹ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਚਾਹੀਦਾ। ਵਧੀਆ ਡੀਲਿੰਗ ਕੀਤੀ ਬਾਈਆਂ ਨੇ ਸਾਡੇ ਨਾਲ, ਕੋਈ ਜਾਣੀ ਅਸੀਂ। ਹਾਂ, ਇਹ ਪਾਣੀ ਦੀ ਬੋਟਲ ਤਾਂ ਲੈ ਕੇ ਜਾਣਾ ਆਪਾਂ ਨੇ, ਆਪਾਂ ਲੋੜ ਫਾਇਦੇ ਨਾਲੇ ਗਾਹਾਂ ਭਰ ਲਾਂਗੇ। ਨਾਲੇ ਚੀਨੀ ਖਾਣ ਵਾਲੇ ਚੀਨੀ ਖਾ ਸਕਦੇ ਆ, ਗੁੜ ਖਾਣ ਵਾਲੇ ਗੁੜ ਖਾ ਸਕਦੇ ਆ। ਮੈਂ ਖਾਧੀ ਆ ਸੌਂਫ ਵਾਲਾ ਸਿਸਟਮ ਇੱਧਰ ਵਾਲਾ ਬਾਈ।
ਅੱਛਾ, ਹਾਂ ਹਾਂ, ਮੈਨੂੰ ਆਹ ਪਸੰਦ ਆ ਗੋਲ ਗੋਲ ਜਿਹੇ।
ਬਾਈ ਮੈਂ ਲੱਤਾ ਆ। ਹੂੰ ਤੁਹਾਨੂੰ ਗੋਲ ਗੋਲ ਜੇ ਪਸੰਦ ਆ? Good job.
ਆ ਵੀ ਛਕ ਲਈਏ ਮੈਂ ਕਦੇ।
ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਆਪਾਂ ਅੱਗੇ ਜਾ ਕੇ ਮਿਲਦੇ, ਤੁਹਾਨੂੰ ਦੱਸਦੇ ਆਪਾਂ ਕਿੱਥੇ ਜਾਣਾ।
ਸ਼ੱਕਰ 'ਚ ਦੇਸੀ ਘੀ ਪਾ ਲਿਓ ਥੋੜ੍ਹਾ ਜਿਹਾ।
ਪੈ ਸਕਦਾ ਆਪਾਂ ਜੇ ਪਹਿਲਾਂ ਕਹਿ ਦਿੰਦੇ ਉਹਨਾਂ ਨੂੰ,
ਹੂੰ,
ਉਹਨਾਂ ਨੇ ਪੰਜਾਹ ਕੁ ਰੁਪਏ ਐਕਸਟਰਾ ਪਾ ਕੇ ਲਿਆ ਦੇ ਵਿੱਚ, ਬਾਅਦ ਸਾਢੇ ਚਾਰ ਸੌ ਹੋ ਜਾਂਦਾ, ਹੋਰ ਕਿਆ ਹੁੰਦਾ।
ਚੱਲ ਸਵਾਦ ਤਾਂ ਆਉਣਾ ਸੀਗਾ।
ਪਰ ਇੰਨਾ ਨਹੀਂ ਤਾਂ ਪਤਾ ਅਸੀਂ ਸਵਾਦ ਵਾਸਤੇ ਫਿਰਦੇ ਹਾਂ।
ਹੂੰ।
ਹੂੰ ਚਲੋ ਚੱਲੀਏ ਫਿਰ। ਲਓ ਜੀ, ਦੋ ਘੰਟੇ ਸਫ਼ਰ ਕਰਨ ਤੇ ਬਾਅਦ ਦੇ ਵਿੱਚ ਪਹੁੰਚ ਗਏ ਜੀ ਆਪਾਂ ਦਰਬਾਰ ਸਾਹਿਬ। ਕਰਾਉਂਦੇ ਆ ਜੀ ਆਪਾਂ ਹੁਣ ਤੁਹਾਨੂੰ, ਰਾਤ ਦੇ ਤਿੰਨ ਵੱਜ ਚੁੱਕੇ ਆ ਜੀ, ਹੁਣ ਦਰਸ਼ਨ ਕਰਵਾਉਂਦੇ ਨਾਈਟ ਵਿਊ ਵਾਲੇ ਤੁਹਾਨੂੰ। ਚੱਲ ਚੱਲ ਚੱਲ, ਇੱਧਰ ਨੂੰ ਆ ਜਾ, ਇੱਧਰ ਨੂੰ ਆ ਮੁੰਡਿਆ।
ਆਹ ਪਾਸਾ ਆਉਂਦਾ ਗਾ।
ਆ ਜਾਓ, ਫਿਰ ਫਿਰ ਆਪਣੇ ਕੋਲ ਟਾਈਮ ਨਹੀਂ ਲੱਗਣਾ, ਬਾਰੀ ਨਹੀਂ ਆਉਣੀ।
ਕਾਰਜ ਦੇਖ ਸਭ ਕੋ ਹਸੈ, ਕਾਰਜ ਦੇਖ ਸਭ ਕੋ ਹਸੈ, ਐਸੀ ਦਸਾ ਹਮਾਰੀ, ਐਸੀ ਦਸਾ ਹਮਾਰੀ। ਕਿਰਪਾ ਤੁਮਾਰੀ ਸਭ ਕਿਰਪਾ ਤੁਮਾਰੀ, ਕਿਰਪਾ ਤੁਮਾਰੀ ਸਭ ਕਿਰਪਾ ਤੁਮਾਰੀ। ਜੋ ਤੇਰੀ ਸਰਣਾਗਤਾ
ਤੇ ਉਹ ਦੇਖਦਾ ਨਹੀਂ ਚੱਕਿਆ ਦੇਖ ਚੜ ਕੇ ਇਹਨੂੰ ਕੋਈ
ਵਾਹਿਗੁਰੂ ਜੀ। ਠੀਕ ਹੈ ਜੀ, ਲੋ।
ਦੀਦੀ ਵਿੱਚ ਨਾ ਦੀਦੀ।
ਤੁਝੇ ਮੇਰਾ ਹੋਰ ਉੱਤਮ ਕਿਆ ਸੁਣਾਏ ਦੇ ਤੇਰੇ ਮੰਗਾ ਜੇ ਤੁਝੇ ਤੇ ਆਏ ਦੇ ਤੁਝੇ ਤੇ ਆਏ ਦੇ ਤੁਝੇ ਤੇ ਆਏ।
ਕਰਮ।